ਗੁਰਦੁਆਰੇ ਆਏ ਹੋ, ਇਹ ਆਣਾ ਵਿਅਰਥ ਨਹੀਂ ਜਾਏਗਾ। ਇੱਕ ਤਿਲ ਨਹੀਂ ਭੰਨੇ ਘਾਲੇ। ਨਹੀਂ ਕਥਾ ਸਮਝ ਚ ਆਈ, ਨਹੀਂ ਕੀਰਤਨ ਸਮਝ ਚ ਆਇਆ, ਵਿਅਰਥ ਨਹੀਂ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਤਿਤ ਪਾਵਨ ਹਰ ਬਿਰਦ ਸਦਾ, ਇੱਕ ਤਿਲ ਨਹੀਂ ਭੰਨੇ ਘਾਲੇ। ਭਰੋਸਾ ਨਾ ਟੁੱਟਣ ਦੇਣਾ। ਕਈ ਦਫਾ ਕੁਝ ਪ੍ਰਾਪਤ ਵੀ ਹੋ ਜਾਂਦਾ ਤੇ ਪਤਾ ਨਹੀਂ ਆਉਂਦਾ, ਪਰ ਹੋ ਜਾਂਦਾ ਹੈ। ਇੱਕ ਮਾਸੂਮ ਬੱਚੇ ਨੂੰ ਜੇ ਹੀਰਾ ਦੇ ਵੀ ਦਿੱਤਾ, ਉਹਨੂੰ ਸਮਝ ਤੇ ਨਹੀਂ, ਪਰ ਹੀਰਾ ਮਿਲ ਤੇ ਗਿਆ। ਕਈ ਦਫਾ ਅਚਨਚੇਤ ਜੋ ਸਾਡੀ ਝੋਲੀ 'ਚ ਗੁਰੂ ਦਰਬਾਰ ਦੇ 'ਚ ਪੈ ਜਾਂਦਾ ਹੈ, ਉਸ ਦਾ ਬੋਧ ਨਹੀਂ ਆਉਂਦਾ, ਪਤਾ ਨਹੀਂ ਆਉਂਦਾ। ਜਿਸ ਦਿਨ ਬੋਧ ਜਾਗਦਾ ਹੈ, ਹਿਰਦਾ ਧੰਨਵਾਦ ਨਾਲ ਭਰ ਜਾਂਦਾ ਹੈ। ਹੇ ਦਾਤਾ, ਸਾਡੀ ਇਤਨੀ ਸਮਰੱਥਾ ਵੀ ਨਹੀਂ ਸੀ, ਤੂੰ ਇਹ ਦੇ ਦਿੱਤਾ ਸੀ। ਆਪਣੀ ਤੇ ਇਤਨੀ ਤੌਫੀਕ ਵੀ ਨਹੀਂ ਸੀ, ਤੂੰ ਇਹ ਦੇ ਦਿੱਤਾ ਸੀ। ਆਪਣਾ ਤੇ ਇਤਨਾ ਭਾਂਡਾ ਵੀ ਨਹੀਂ ਸੀ, ਤੂੰ ਇਤਨਾ ਭਰ ਦਿੱਤਾ ਸੀ। ਇਹ ਉਸ ਦਿਨ ਸਮਝ ਆ ਜਾਂਦੀ ਹੈ ਜਿਸ ਦਿਨ ਅੱਖਾਂ ਖੁੱਲਦੀਆਂ ਨੇ, ਫਿਰ ਉਸ ਦੇਣ ਦਾ ਪਤਾ ਚੱਲਦਾ ਹੈ। ਵਿਅਰਥ ਨਹੀਂ ਜਾਏਗਾ।